ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹੈਗਾ ਜੀ ਕੋਠਾ ਗੁਰੂ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਬੇਅੰਤ ਦੇ ਘਰੋਂ ਇੱਕ ਆਪਾਂ ਤੁਹਾਨੂੰ ਚੰਗੇ ਵਜਨ ਵਾਲੀ ਤੇ ਕੱਦ ਕਾਠ ਤੇ ਵਜਨ ਵਾਲੀ, ਫੇਰ ਆਪਾਂ ਕਹਿੰਦੇ ਚੰਗੇ ਦੁੱਧ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਕਿੰਨਾ ਕੁ ਇਹਨੇ ਦੁੱਧ ਕੱਢਿਆ, ਕੀ ਇਹਦਾ ਰੇਟ ਹੈ। ਫਿਰ ਕੱਲੀ ਕੱਲੀ ਚੀਜ਼ ਆਪਾਂ ਪਹਿਲਾਂ ਮਿੱਤਰੋ ਤੁਹਾਨੂੰ ਦਿਖਾ ਦਈਏ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਸੋ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਇਹਨੂੰ ਖੋਲ੍ਹੋ ਜੀ ਇੱਕ ਵਾਰੀ। ਵਜਨ ਚੰਗਾ, ਚੰਗੀ ਸੰਭੀ ਵੀ ਹੈ ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਕਿੰਨਾ ਕਦੋਂ ਇਹਨੇ ਦੁੱਧ ਕੱਢਿਆ ਤੇ ਕਿਹੜਾ ਸੂਆ ਇਹ ਸੂੰਦੀ ਆ। ਸਿੰਗ ਜ਼ਰੂਰ ਖੁੱਲ੍ਹਾ ਜਿਹਾ, ਪਰ ਵਜਨ ਚੰਗਾ ਤੇ ਚੰਗੀ ਮਿੱਤਰੋ ਸੰਭੀ ਵੀ ਹੈ। ਮੋੜ। ਸੋ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 9872482124। ਬਾਈ ਦਾ ਜਿਹੜਾ ਘਰ ਹੈ ਪਿੰਡ ਦੇ ਵਿਚਾਲੇ ਖੂਹ ਕੋਲੇ ਤੇ ਜਿੱਥੇ ਮਿੱਤਰੋ ਗਊਸ਼ਾਲਾ ਹੈ, ਜਿੱਥੇ ਮੇਲਾ ਲੱਗਦਾ ਉਹਦੇ ਨੇੜੇ ਬਾਈ ਦਾ ਘਰ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਹੋਰ ਠੀਕ ਹੋ?
ਮੱਝ ਦਾ ਪਹਿਲਾਂ ਸੂਆ ਕਿਹੜਾ ਜੀ?
ਇਹ ਚੌਥਾ ਸੂਆ ਸੂਗੀ।
ਚੌਥਾ ਸੂਆ ਸੂਗੀ, ਹਨਾ?
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ 20 ਤਰੀਕ ਨੂੰ ਦਿਨ ਪੂਰੇ ਆ ਜੀ। 8 ਦਿਨ ਬਾਕੀ ਹੈ।
ਮੰਨ ਲਓ ਅੱਜ ਹੋ ਗਈ 12 13 ਹੋ ਗਏ, 12 ਹਨਾ?
12 ਹੋ ਗਈ, 8 ਦਿਨ ਬਾਕੀ ਹੈ ਇਹਦੇ। ਹਾਂਜੀ।
5-7 ਦਿਨ ਲੈ ਜੂ ਖੁੱਲੇ।
ਹਾਂਜੀ, ਲੈ ਜੂ, ਲੈ ਜੂ। ਬਣੂ ਬਣੂ ਬਹੁਤ ਮੱਝ ਜਾਣੀ ਗੱਲ ਕੋਈ।
ਠੀਕ ਹੈ, ਠੀਕ ਹੈ। ਦੁੱਧ ਇਹਨੇ ਕਿੰਨਾ ਕੁ ਦਿੱਤਾ ਵਾ?
ਇਹਦਾ 13 ਕਿਲੋ ਦੁੱਧ ਖੁੱਲਾ ਦਿੱਤਾ ਵਾ ਜੀ।
13 ਕਿਲੋ।
ਹਾਂਜੀ।
ਰੇਟ ਕੀ ਕਰਤਾ ਜੀ?
ਰੇਟ 1.30 ਹੈ ਜੀ।
1.30।
ਹਾਂਜੀ, 1.30 ਚੋਂ ਮਾਣ ਤਾਣ ਹੋ।
ਮਾਣ ਤਾਣ ਹੋ ਜੂ, ਹਨਾ?
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈਗਾ 86996 ਜੀ।
86996, ਹਾਂਜੀ, 77015।
96 ਜੀ, 77015 ਜੀ। 15, ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਕੋਠਾ ਗੁਰੂ ਕਾ, ਨੇੜੇ ਭਗਤਾ ਭਾਈ ਕਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।